ਨਾਮ ਲਗਤ ਮੇਰਾ ਨਾਮ ਅਜੀਤ ਸਿੰਘ ਬਾਬਾ ਸਿਨੇਮ ਮੀਤਪੁਰ ਦਾ ਹਾਂ ਸੋਮੀ ਸਾਡੀ ਦਰਵਾਜ਼ੇ ਸਤਿ ਸ਼੍ਰੀ ਅਕਾਲ ਬਾਬਾ ਜੀ ਆਇਆਂ ਨੂੰ ਅੱਜ ਸਾਡੇ ਬੱਚੇ ਆ ਲਕੀ ਪੰਡਤ ਜੀ ਇਹਨਾਂ ਨੇ ਸੂਚੇ ਪਰਿਵਾਰ ਨੇ ਇਹਨਾਂ ਦੇ ਤੇ ਨੇ ਹਰ ਸਾਲ ਦੀ ਤਰ੍ਹਾਂ ਐਸੀ ਲੱਗਦਾ ਆ 20 ਕੀ ਸਾਲ ਤੋਂ ਇਸ ਤਰ੍ਹਾਂ ਨੰਗਰ ਲੱਦੇ ਆ ਰਹੇ ਇਹਨਾਂ ਦੀ ਸ਼ਰਧਾ ਬੜੀ ਆ ਭੋਲੇ ਨਾਸਤੇ ਨੰਨਣ ਵਾਲੇ ਪੋਲੇ ਦਾਸ ਨੂੰ ਇਹ ਪੋਲੇ ਦਾਸ ਦੀ ਕਿਰਪਾ ਵੀ ਤਾਂ ਦੇ ਬੜੀ ਆ ਦੇਖੋ ਇਹੋ ਜਿਹਾ ਲੰਗਰ ਲਾਣੇ ਇਹ ਪਟ ਭਾਗਾ ਹੁੰਦਾ ਸਮਾਂ ਇਹ ਪਟ ਭਾਗੇ ਜੀ ਹੁੰਦੇ ਨੇ ਜਿਹੜੇ ਇਹੋ ਜਿਹੇ ਭੰਡਾਰੇ ਲਾਉਂਦੇ ਨੇ ਕਿਉਂਕਿ ਤਰਲੋਕੀ ਨਾਤ ਸੈਵ ਸੰਕਰ ਪੋਲੇ ਦਾਸ ਦਾ ਭੰਡਾਰਾ ਲਾ ਰਹੇ ਨੇ ਸੋ ਮੈਂ ਤਾਂ ਇੱਕ ਵਕਾਇ ਇਹ ਭੰਡਾਰੇ ਜਿਹੜੇ ਆ ਸੁਰੂ ਤੋਂ ਚੱਲਦੇ ਆਏ ਆ ਖਾਸ ਕਰਕੇ ਮੈਂ ਕਹੂੰਗਾ ਸ੍ਰੀ ਗੁਰੂ ਅਮਰਦਾਸ ਜੀ ਤੋਂ ਚੱਲ ਹੋਏ ਅੱਜ ਤੱਕ ਇਹ ਚੱਲਦੇ ਹੀ ਜਾਂਦੇ ਆ ਤੇ ਚੱਲਦੇ ਰਹਿਣਗੇ ਕਿਉਂਕਿ ਆ ਅਸ਼ੀਰਵਾਦ ਆ ਸੋ ਮੈਂ ਤਾਂ ਇਹ ਕਹਿੰਦਾ ਵੀ ਸਾਰਿਆਂ ਨੂੰ ਇੱਕ ਜੁਟ ਹੋ ਕੇ ਜਿਸ ਤਰ੍ਹਾਂ ਸੰਗਤ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਆਏ ਸੀ ਬੀਬੀ ਜੀ ਆਏ ਸੀ ਸੋ ਸਾਰਿਆਂ ਉਤਸ਼ਾਹ ਨਾਲ ਮਨਾਇਆ ਸੋ ਮੈਂ ਤਾਂ ਭਈ ਇਹ ਤਾਂ ਸੱਤਨ ਨੂੰ ਤੇ ਸਿਰ ਪਰਿਵਾਰ ਨੂੰ ਬੁढ़ाई ਦਿੰਦਾ ਕਰਤਾਰ ਦੇ ਨਵੇਂ ਸਾਲ ਚਰਪੀ ਬਗਛੇ ਤੇ ਇੱਦਾਂ ਲੰਗਰ ਲਾਦੇ ਰਹਿਣ 라이트 ਜੀ ਦਾ ਖਾਲਸਾ ਵਾਪਸ ਪਟਨਾ ਸਾਹਿਬ ਦੀ ਰਾਤਰੀ ਦੇ ਪਹੁੰਚੇ ਬੰਦਾਰਾ ਮੈਂ ਤਾਂ ਜੀ ਪਹਿਲੇ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਸਾਡੇ ਸ਼ਿਵਜੀ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਪੰਡਾਰਾ ਲੱਗ ਰਿਹਾ ਹੈ ਸਪੈਸ਼ਲੀ ਤੌਰ ਤੇ ਲੱਖੀ ਉਹਨਾਂ ਦਾ ਪੂਰਾ ਗਰੁੱਪ ਜਿਹਦੇ ਦੋਸਤ ਹੈਗੇ ਨੇ ਉਹ ਲੱਖੀ ਅੱਗੇ ਆਓ 15-20 ਸਾਲ ਤੋਂ ਪੰਡਾਰਾ ਲਗਾ ਰਹੇ ਨੇ ਕਿੰਨੀ ਸਾਲਾਂ ਤੋਂ ਮੈਂ ਖੁਦ ਆ ਰਹੇ ਮੈਨ ਨਾਲ ਮੌਨਿਕਾ ਜੀ ਨੇ ਬਾਬਾ ਜੀ ਨੇ ਚਤੁਰ ਸਿੰਘ ਜੀ ਨੇ ਦਾ ਕਿ ਮੈਂ ਤੋਂ ਨਹੀਂ ਕਹਿੰਦੇ ਜਨਾ ਕਿ ਸਭ ਨੂੰ ਕੋਂ ਡਾਰੇ ਸੀ ਬਾਬਾ ਬਿਦਾਈਆ ਇਹ ਲੰਗਰ ਢੰਡਾਰੇ ਸਾਡੇ ਗੁਰੂ ਅੰਮ੍ਰਿਤਸਰ ਸਾਹਿਬ ਦੇ ਦੇ ਨੇਗੇ ਪੂਰੇ ਗੋਲਡ ਵਿੱਚ ਅਗਰ ਜੇ ਕਿਥੇ ਲੰਗਰ ਲੱਗਣਾ ਸ਼ੁਰੂ ਹੋਏ ਤੇ ਅੰਮ੍ਰਿਤਸਰ ਤੋਂ ਸ਼ੁਰੂ ਹੋਏ ਤੇ ਹੁਣ ਦੇਖੋ ਜਾ ਕੇ ਅੱਜ ਕਿਸੇ ਵੀ ਜਗ੍ਹਾ ਤੇ ਜਿੱਥੇ ਕੋਈ ਆਪਦਾਨ ਦੇ ਕੋਈ ਦਿੱਕਤ ਆਂਦੀ ਹੈ ਇਹ ਸਾਡਾ ਸਮਾਜ ਹੈ ਸਿੱਖ ਸਮੁਦਾਇ ਸਾਡੇ Hindu ਸਮੁਦਾਇ ਇਕੱਠੇ ਹੋ ਕੇ ਲੋਕਾਂ ਦੀ ਸੇਵਾ ਕਰਦੇ ਨੇ ਤੇ ਮੈਂ ਤੁਹਾਡੇ ਮਾధ్యਮ ਨਾਲ ਸਾਰੇ ਆ ਬੰਦੇ ਨੇ ਬਹੁਤ ਬਹੁਤ ਰਾਈਜ਼ਨ ਚੱਲ। ਥੈਂਕ ਯੂ ਸੋ ਮਚ। ਇਸ ਤਰ੍ਹਾਂ ਦਾ ਨੋਜਵਾਨਾ ਦਾ ਲੰਗਰ ਲਾਇਆ ਜਾ ਰਿਹਾ। ਕੁਛ ਇਸ ਤਰ੍ਹਾਂ ਦਾ ਨੋਜਵਾਨ ਜੂਥ ਨਸ਼ਿਆਂ ਵੱਲ ਵੀ ਜਾ ਰਹੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਹੈ? ਦੇਖੋ ਜੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਕੇਜੂਲ ਸਾਹਿਬ ਦੇਖਿਆ ਹੋਏਗਾ ਉਹ ਨਸ਼ਾ ਵਿਰੋਧੀ ਜਿਹੜਾ ਇੱਕ ਮਾਸ ਤੋਂ ਬਹੁਤ ਹੀ ਸਟਰੋਂਗ ਅਭਿਆਨ ਚੱਲ ਰਿਹਾ ਹੈ। ਮੇਰੀ ਕਮਿਸ਼ਨਰ ਪੁਲਿਸ ਸਾਹਿਬ ਤੁਹਾਡੇ ਗੁਰਪ੍ਰੀਤ ਸਿੰਘ ਪੁਲਿਸ ਜੀ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ACPs DCPs ਨਾਲ ਸਾਡੀ ਮਿਲਾਕਤ ਹੋਈ ਹੈ, ਮੀਟਿੰਗ ਹੋਈ ਹੈ। ਤੇ ਪੂਰਾ ਸਟਰੋਂਗ ਟ੍ਰਿਕਨਲ ਮੇਟ ਫੀਲ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਕੀ ਡਰਗ ਦੀ ਹੈਲਪਲਾਈਨ ਕੱਢੀ ਹੈ 112 ਨੰਬਰ ਵੀ ਆਪਣਾ ਫੋਨ ਹੈਗਾ ਡਿਸਟੈਂਸ ਕਾਲ ਵਾਸਤੇ ਜਿਹੜੇ ਸਾਰੇ ਇਹ ਮੇਰੇ ਵੀਡੀਓ ਦੇਖ ਰਹੇ ਨੇ ਜੇ ਤੁਹਾਡੀ ਗਲੀ ਮਹੱਲੇ ਵਿੱਚ ਕੋਈ ਬੰਦਾ ਡਰਗਸ ਵੇਚ ਰਿਹਾ ਹੈ ਕੋਈ ਅਨਹੋਨੀ ਜਾਂ ਅਨਪੂਰਕ ਘਟਨਾ ਘਟਨਾ ਹੋ ਰਹੀ ਹੈ ਤੁਸੀਂ ਕਿਰਪਾ ਕਰਕੇ ਫੋਨ ਕਰੋ ਸਾਨੂੰ ਦੱਸੋ ਇਹ ਸਾਈਲ ਸਾਰੀ ਜਿਹੜੀ ਕਾਲਸ ਨੇ ਸਾਰੀ ਇਨਫੋਰਮੇਸ਼ਨ डीजीपी ऑफिस चंडीगढ़ जाएगी ओथों ਥੱਲੇ ਸੀਪੀ ਸਾਹਿਬ ਨੂੰ ਆਏਗੀ ਤਾਂ ਕਿ ਪਤਾ ਲੱਗੇ ਨਾ ਕੰਪਲੇਨੈਂਟ ਕੌਣ ਹੈ ਜਿਹੜੇ ਵੀ ਗਲੀ ਮਹੱਲੇ ਵਿੱਚ ਨਸ਼ਾ ਵੇਚਦੇ ਲੋਕ ਨੇ ਉਹ ਜਿਹੜੇ ਹੈਲਪਲਾਈਨ ਨੰਬਰ ਪੁਲਿਸ ਨੂੰ ਇਸ਼ੂ ਹੋਏ ਨੇ ਇਹ ਸਾਡੇ ਆਮ ਆਦੀ ਪਾਰਟੀ ਦੇ ਸਾਥੀਆਂ ਨੂੰ ਸੰਪਰਕ ਕਰੋ ਉਹਨਾਂ ਨੂੰ ਕੰਪਲੇਨਟ ਦਿਓ ਕਿ ਅਸੀਂ ਉਹਦਾ ਖਾਤਮਾ ਕਰਨ ਵਾਸਤੇ ਬਿਲਕੁਲ ਵਚਨਬੱਧ ਨੇ ਤੇ ਮਾਨ ਸਾਹਿਬ 101% ਉਹਨਾਂ ਦੀ ਅਗਵਾਈ ਵਿੱਚ ਤੇ ਅਸੀਂ ਸਾਰੇ ਸਰਦਾਰਾਂ ਦਾ ਨਸ਼ਾ ਹੈਗਾ ਉਹਨੂੰ ਖਤਮ ਕਰਨਾ ਹੈ ਤਾਂ ਕਿ ਯੂਥ ਜਿਹਾ ਰਹੇਗਾ ਉਹਨਾਂ ਦੇ ਹੱਥ ਵਿੱਚ ਸਟਫਨ ਬਾਕਸ ਆਣ ਨੌਕਰੀ ਆ ਕਰਨ ਨਾ ਕਿ ਨਸ਼ਾ ਲੈਣ ਤੇ ਨਸ਼ਾ ਵਿੱਚ ਥੈਂਕ ਯੂ ਹਾਂਜੀ ਮਿਰਜੀ ਆਪਣਾ ਨਾਮ ਦੱਸੋ ਮੇਰਾ ਨਾਮ ਹੈ ਜੀ ਲੱਖੀ ਪੰਡਤ ਜੀ ਹਾਂਜੀ ਅੱਜ ਭੰਡਾਰਾ ਲਾਇਆ ਕਿੱਥੇ ਲਾਇਆ ਇਹ ਬਟਾਲਾ ਰੋਡ ਤੇ ਸਾਨੂੰ 20-22 ਸਾਲ ਹੋ ਗਏ ਰੈਗੂਲਰ ਅਸੀਂ ਭੋਲੇ ਨਾਮ ਦਾ ਭੰਡਾਰਾ ਲੋਨੇ ਆ ਸਾਰਾ ਗਰੁੱਪ ਹੈਗਾ ਆਡਾ ਪੰਡਤਾਂ ਦਾ ਜੋ ਵੀ ਹੈ ਜੋ ਵੀ ਸਾਡੇ ਨਾਲ ਹੈਗੇ ਨੇ ਸਾਰੇ ਰਲ ਮਿਲ ਕੇ ਅਸੀਂ ਭੰਡਾਰਾ ਲੋਨੇ ਆ ਤੇ ਭਗਵਾਨ ਕਿਰਪਾ ਕਰੇ ਭੋਲੇ ਨਾਮ ਅੱਗੇ ਵੀ ਭੰਡਾਰੇ ਲੱਗਦੇ ਰਹਿਣਗੇ ਜੀ ਕਿੱਥੇ ਬਾਈ ਕੋ ਕੋ ਇਸ ਵੇਲੇ 7 ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋਇਆ ਜੀ ਇਹ ਸ਼ਾਮੀ 7 ਵਜੇ ਤੱਕ ਚੱਲ ਜਾਣਾ ਜੀ ਪ੍ਰੋਗਰਾਮ ਇਹ ਸਵੇਰੇ ਚੱਲਿਆ ਚਾਹ ਪਕੌੜਾ ਚੱਲ ਗਿਆ ਜੀ ਪੂੜੀ ਲੌਂਜੀ ਚੱਲ ਜਾਣੀ ਆ ਘੜੀ ਜੋਲ ਚੱਲ ਜਾਣੇ ਆ ਭੰਗੋਲੇ ਪਕੌੜੇ ਚੱਲ ਜਾਣੇ ਆ ਨੂਡਲ ਚੱਲ ਜਾਣੇ ਆ ਪਾਸਤਾ ਚੱਲ ਜਾਣਾ ਜੀ ਨੌਜਵਾਨਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਕਿ ਨਸ਼ੇ ਛੱਡੋ ਗੁਰੂ ਦੇ ਲਾੜ ਲੱਗੋ ਭੋਲੇनाथ ਦੀ ਕਿਰਪਾ ਬੋਰੀ ਆ ਰੱਬ ਦਾ ਨਾਲ ਪਰ ਮਾਰਦਾਨੀ ਜਾਇ ਕਿੰਨੇ ਸਾਲ ਤੋਂ ਤੁਹਾਡੇ ਪ੍ਰਸਨਲ ਪ੍ਰਲਾਪ ਕੀਤਾ ਜਾ ਰਿਹਾ ਇਹ ਹੋਈ ਚੱਲੇ 15-20 ਸਾਲ ਤੋਂ ਰੈਗੂਲਰ ਪ੍ਰੋਗਰਾਮ ਹੋ ਰਿਹਾ ਬਹੁਤ ਸ਼ਾਂਤੀ ਮਿਲਦੀ ਬਹੁਤ ਸੰਤੋਸ਼ਟੀ ਮਿਲਦੀ ਯੂਥ ਨੂੰ ਇਹੋ ਹੀ ਆ ਵੀ ਇਹ ਨਸ਼ੇ ਛੱਡੋ ਲੜਾਈ ਝਗੜੇ ਛੱਡੋ ਤੇ ਰੱਬ ਦੇ ਲਾੜ ਲੱਗੋ ਜੀ ਮੇਰਾ ਨਾਮ ਮਰਜਿੰਦਰ ਸਿੰਘ ਸਾਡੀ 75 ਦੀ ਭੰਡਾਰਾ ਲਾਇਆ ਕਿੱਥੇ ਲਾਇਆ ਜੀ ਤੇ ਪਟਾਰ ਰੋਡ ਤੇ ਲਗਾਏ ਤੇ ਅੱਜ ਤੋਂ 20 ਕਿ ਸਤੋਂ ਲਗਾਤਾਰ ਲਗਾਤਾਰ ਚੱਤਾ ਹੈ ਤੇ ਪੂਰੀ ਕਿਰਪਾ ਪਰਮਾਤਮਾ ਵਾਹਿਗੁਰੂ ਦੀ ਸ਼ਿਵ ਜੀ ਦੀ ਬਹੁੜੀ ਕਿਰਪਾ ਪਰਮਾਤਮਾ ਕਿੰਨਾ ਦੀ ਰਹਿਤ ਦਾ ਬਾਈ ਜਿੱਤ ਹੋ ਜਾਣਾ ਇਹ ਹੈ ਲੱਗੀ ਬਣਨ ਜੀ ਦੇ ਤੇ ਸਾਰੇ ਸਹਿਯੋਗ ਜਿਨ੍ਹਾਂ ਯੋਥ ਹੈ ਸਾਰੇ ਵੀਰਾਂ ਰਲ ਕੇ ਦਸਤ ਕਰ ਇਸ ਤੋਂ ਬਾਅਦ ਉਪਰਾਲੇ ਕਰਕੇ ਮਾਦੇਸ ਦੀ ਕਿੰਨੀ ਇਹ ਤੁਹਾਨੂੰ ਪਤਾ ਹੈ ਕਿ ਜਦੋਂ ਕਿਸੇ ਇਨਸਾਨ ਨੇ ਕੋਈ ਛੋਟਾ ਕੰਮ ਕਰਨਾ ਹੁੰਦਾ ਅੰਦਰੋਂ ਪਰਮਾਤਮਾ ਆਪੇ ਕਰਾ ਲੈਂਦਾ ਜਦੋਂ ਕੰਮ ਚਲਾ ਕਰਨਾ ਤੇ ਖੁਸ਼ੀ ਦਾ ਪਹਿਮਾਨ ਹੁੰਦੀ ਆ ਲੱਗ ਚਲਣ ਵਾਲਿਆਂ ਦੇ ਲੱਗ ਕੰਮ ਵਾਲਿਆਂ ਦੇ ਮਨ ਦੀ ਖੁਸ਼ੀ ਪੂਰੀ ਹੁੰਦੀ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦੇ ਫਿਰ 6:30 7:00 ਸ਼ੁਰੂ ਹੁੰਦੇ ਸਾਮੀ ਸੇ ਸੱਤੋਂ ਖਲੇ ਚਲੇਗਾ ਕੋਈ ਕਿਸ ਦੇਸ਼ ਮੈ ਨਾਲ ਜੋ ਜਿਹੜੇ ਨੌਜਵਾਨ ਵੀ ਉੱਤੇ ਖੜੇ ਸਾਡੇ ਪੰਜਾਬ ਦੇ ਵਿੱਚ ਪਾਣੀ ਤਰ੍ਹਾਂ ਦੇ ਦਰਿਆ ਨੇ ਹੁਣ ਛੇਵੰਦ ਰਿਆ ਨਸ਼ਾ ਚਾਹ ਰਿਆ ਅਏ ਤੇ ਸਾਰੇ ਯੂਥ ਨੂੰ ਆਹੀ ਕਵਾਂਗੇ ਕਿ ਜੇ ਅਸੀਂ ਪੰਜਾਬ ਦੇ ਧਰਤੀ ਤੇ ਜੰਮੇ ਆਂ ਗੁਰੂ ਮਹਾਰਾਜ ਦੇ ਧਰਤੀ ਤੇ ਜੰਮੇ ਆਂ ਤੇ ਅਸੀਂ ਗੁਰੂ ਮਹਾਰਾਜ ਦੇ ਲੜ ਲੱਗੇ ਆਂ ਤੇ ਨਸ਼ਾ ਤਿਆ ਕਰੀਏ